ਕੈਬਿਨੇਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਦੀ ਤੁੰਗ ਢਾਬ ਡਰੇਨ ਦੇ ਸਾਫ਼ ਸਫਾਈ ਦੇ ਕੰਮਾਂ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਡਰੇਨ ਦੀ ਸਾਫ਼ ਸਫਾਈ ਨਾ ਹੋਣ ਕਾਰਨ ਇਸ ਨਾਲ ਬਹੁਤ ਮੁਸ਼ਕਲਾਂ ਆ ਰਹੀਆਂ ਸਨ ਅਤੇ ਇਸ ਡਰੇਨ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਗੰਭੀਰ ਬਿਮਾਰੀਆਂ ਫੈਲਣ ਦਾ ਖਤਰਾ ਵੀ ਬਣਿਆ ਰਹਿੰਦਾ ਸੀ। ਉਹਨਾਂ ਦੱਸਿਆ ਕਿ ਇਸ ਡਰੇਨ ਦੀ ਸਾਫ਼ ਸਫਾਈ ਕਰਵਾ ਕੇ ਇਸ ਨੂੰ ਕਵਰ ਕਰਨ ਤੋਂ ਬਾਅਦ ਇਸ ਉੱਪਰ ਇੱਕ ਸੁੰਦਰ ਸੈਰਗਾਹ ਬਣਾਈ ਜਾਵੇਗੀ ਅਤੇ ਰਸਤਾ ਵੀ ਖੁੱਲ੍ਹਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਕਾਰਜ ਨਾਲ ਇਸ ਦੇ ਨਾਲ ਲੱਗਦੇ ਇਲਾਕੇ ਗੰਦਗੀ ਮੁਕਤ ਹੋ ਜਾਣਗੇ ਅਤੇ ਲੋਕ ਵੀ ਸਿਹਤਮੰਦ ਰਹਿਣਗੇ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਜਨਤਾ ਨਾਲ ਕੀਤੇ ਗਏ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਇਸ ਮੌਕੇ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ, ਵਧੀਕ ਕਮਿਸ਼ਨਰ ਸੁਰਿੰਦਰ ਸਿੰਘ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ, ਬਲਜਿੰਦਰ ਸਿੰਘ, ਸਤਪਾਲ ਸਿੰਘ ਸੋਖੀ, ਮੁਖਵਿੰਦਰ ਸਿੰਘ ਵਿਰਦੀ, ਅਰਵਿੰਦਰ ਸਿੰਘ ਭੱਟੀ, ਨਵਜੋਤ ਸਿੰਘ ਗਰੋਵਰ ਅਤੇ ਨਗਰ ਨਿਗਮ ਦੇ ਐਕਸੀਅਨ ਸੰਦੀਪ ਸਿੰਘ ਵੀ ਮੌਜੂਦ ਸਨ।
ਅੱਜ ਸਾਰੇ ਸਾਡੇ ਨਗਰ ਨਿਗਮ ਦੇ ਅਧਿਕਾਰੀ, ਸਾਡੇ ਕਮਿਸ਼ਨਰ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਹੋਣੀ, ਪਾਰਟੀ ਦੇ ਲੀਡਰ ਸਾਰੇ ਆਏ ਆ, ਕਿਉਂਕਿ ਅਸੀਂ ਵੋਟਾਂ ਦੇ ਵਿੱਚ ਵਾਅਦਾ ਕੀਤਾ ਸੀ ਮੈਂ, ਔਰ ਦੋ ਲੱਖ ਚੌਦਾਂ ਹਜ਼ਾਰ ਲੋਕਾਂ ਦੇ ਵੋਟ ਪਾਈ ਆਪਾਂ ਨੂੰ। ਇਹ ਸਭ ਤੋਂ ਵੱਡਾ ਮਸਲਾ ਜੇ ਆਪਾਂ ਠੀਕ ਕਰ ਗਏ ਤਾਂ ਸਮਝ ਲਓ ਸ਼ਹਿਰ ਦਾ ਗੰਦ ਨਿਕਲ ਜੂਗਾ। ਸੋ ਇਹਨੂੰ ਆਪਾਂ ਠੀਕ ਕਰਨਾ, ਅੱਜ ਪਹਿਲਾਂ ਸਾਫ਼ ਕਰਾਂਗੇ, ਫਿਰ ਇਹਨੂੰ ਪੱਕਿਆ ਕਰਾਂਗੇ। ਅਸੀਂ ਇਹਦਾ ਪ੍ਰੋਜੈਕਟ ਪੂਰਾ ਤਿਆਰ ਕਰ ਲਿਆ, ਪੂਰਾ ਤਿਆਰ ਕਰਕੇ ਜਲਦੀ ਤੁਹਾਨੂੰ ਇੱਕ ਅੱਧੇ ਦਿਨ ਮੀਡੀਆ ਨੂੰ ਸੱਦ ਕੇ ਉਹ ਪ੍ਰੋਜੈਕਟ ਵੀ ਦਿਖਾਵਾਂਗੇ। ਸਾਰਾ ਪਿਆ ਤਿਆਰ ਹੋ ਗਿਆ ਜੀ, ਸਮਝੇ ਕਿ ਨਹੀਂ ਗੱਲ? ਆ ਅਸੀਂ ਵੈਸੇ ਪੂਰਾ ਮਤਲਬ ਤਿਆਰ ਕਰ ਲਿਆ, ਗੌਰਮੈਂਟ ਨੂੰ ਭੇਜ ਕੇ, ਸੀਐਮ ਸਾਹਿਬ ਨੂੰ ਭੇਜ ਕੇ, ਤੇ ਜੇ ਚੰਡੀ ਦਿੱਲੀ ਵੀ ਭੇਜਣਾ ਪਿਆ ਕਰਕੇ, ਬਸ ਜੀ ਸਾਡੇ ਹੁਣ ਏਜੰਡੇ ਤੇ ਆ ਕੇ ਡਰੇਨ ਸਭ ਤੋਂ ਪਹਿਲਾਂ।
ਕਿੰਨੇ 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 ਏਰੀਏ ਦੀ ਸਫਾਈ ਕੀਤੀ ਜਾਣੀ ਸਰ?
ਇਹ ਮੇਰਾ ਖਿਆਲ ਟੋਟਲ ਦਸ ਕਿਲੋਮੀਟਰ ਬਣਦਾ। ਹਾਂ, ਇਹ ਪੰਜ ਐ ਨੂੰ ਆ ਸ਼ਹਿਰ ਨੂੰ, ਪੰਜ ਹੀ ਇੱਧਰ ਨੂੰ, ਦਸ ਕਿਲੋਮੀਟਰ ਹੈ, ਦਸ ਕਿਲੋਮੀਟਰ ਜਿਹੜਾ ਹੈ ਸਾਰਾ ਠੀਕ।
ਇਹਦੀ ਹਾਲਤ ਦੇਖ ਕੇ ਲੱਗਦਾ ਵੀ ਸਾਲਾਂ ਬੱਧੀ ਸਫਾਈ ਨਹੀਂ ਹੋਈ ਇਹਦੀ।
ਆਹ ਦੇਖੋ ਤੁਸੀਂ ਹਾਲਤ ਕੀ ਇਹਦੀ ਹੈ। ਤੇ ਮੈਂ ਇੱਧਰ ਇਲੈਕਸ਼ਨ ਦੇ ਵਿੱਚ ਮੀਟਿੰਗਾਂ ਕਰਨ ਆਇਆ ਸੀਗਾ ਤੇ ਮੈਂ ਤਾਂ ਉਦੋਂ ਦੇਖ ਕੇ ਗਿਆ ਵੀ ਯਾਰ ਇਹ ਤਾਂ ਬਹੁਤ ਬੁਰੀ ਹਾਲਤ ਹੈ। ਸੋ ਤਾਂ ਹੀ ਸਭ ਤੋਂ ਪਹਿਲਾ ਕੰਮ ਇਹ ਸ਼ਹਿਰ ਦੇ ਵਿੱਚ ਸ਼ੁਰੂ ਕੀਤਾ, ਠੀਕ ਹੈ, ਤਾਂ ਹੀ ਕਿ ਲੋਕਾਂ ਦੇ ਘਰਾਂ 'ਚ ਪਾਣੀ ਨਾ ਵੜ ਜੇ। ਹਾਂ, ਲੋਕਾਂ ਦਾ ਮਸਲਾ ਜਿਹੜਾ ਦੇਖੋ, ਜਿੰਨੇ ਚਿਰ ਸ਼ਹਿਰ ਹੀ ਸਾਫ਼ ਸੁਥਰਾ ਰੱਖਦੇ ਓਨੇ ਚਿਰ ਤੁਸੀਂ ਕੀ ਕਰੋਗੇ? ਸੋ ਸਭ ਤੋਂ ਇਹ ਪਹਿਲਾ ਕੰਮ ਇਹ।